ਅਰਦਾਸ ਜਿਸ ਵੀ ਕਿਸੇ ਨੇ ਕਰਾਉਣੀ ਹੈ, ਆਉਂਦੇ ਸਾਲ ਤੁਹਾਡੀ ਇਹ ਮਨ ਦੀ ਮੁਰਾਦ, ਮਨੋਕਾਮਨਾ ਸੰਤਾਂ ਮਹਾਂਪੁਰਸ਼ਾਂ ਨੇ ਪੂਰੀ ਕਰ ਦੇਣੀ ਹੈ। ਇੱਥੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਕੁਝ ਇਹ ਬੱਚਿਆਂ ਦੀਆਂ ਦਾਤਾਂ ਇਸ ਦਰਬਾਰ ਤੋਂ ਮਿਲਦੀਆਂ ਨੇ। ਕੁਝ ਸੰਤਾਂ ਤੋਂ ਇੱਥੇ ਨੀਵੇਂ ਹੋ ਕੇ ਆਉਣਾ, ਇੱਥੇ ਨੀਵੇਂ ਹੋ ਕੇ ਆਉਣਾ, ਜੋ ਮੰਗੇਗਾ ਇੱਥੋਂ ਮਿਲ ਜਾਵੇ। ਤੋਂ ਸਾਡੀਆਂ ਭੈਣਾਂ ਆਈਆਂ, ਇਹ ਬਜ਼ੁਰਗਾਂ ਨੂੰ ਇਹ ਅਰਦਾਸਾਂ ਕਰਵਾ ਕੇ ਗਈਆਂ। ਮਾਂ ਅਭੀ ਦੇ ਨਾਂ ਤੋਂ ਪੰਜਾਹ ਰੁਪਏ ਦੀ ਅਰਦਾਸ ਸਾਡੀ ਭੈਣ ਜੀ ਕਰਵਾ ਕੇ ਗਏ ਨੇ। ਮਹਾਂਪੁਰਸ਼ ਇਹਨਾਂ ਬੱਚਿਆਂ ਨੂੰ
ਚਾਹੋਗੇ, ਕਿੰਨਾ ਉਤਸ਼ਾਹ ਤੇ ਕਿੰਨੀ ਖੁਸ਼ੀ ਹੈ?
ਬਹੁਤ ਸੰਗਤ ਦੇ ਦਿਲ ਦੇ ਵਿੱਚ ਉਤਸ਼ਾਹ ਆ ਜੀ। ਪਹਿਲਾਂ ਤਾਂ ਸਾਰੀ ਸੰਗਤ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਸੰਗਤ ਦਾ ਬਹੁਤ ਜ਼ਿਆਦਾ ਸ਼ਰਧਾ ਹੈ ਇਸ ਦਰਬਾਰ ਦੇ ਉੱਤੇ। ਜਠੇਰੇ ਗੋਤ ਸਹੋਤਾ ਪਰਿਵਾਰ ਪਿੰਡ ਖਾਨੋਵਾਲ ਤੁਹਾਡਾ ਵੀ ਵੀਰਾਂ ਦਾ ਆਇਆਂ ਦਾ ਸਵਾਗਤ ਕਰਦਾ ਆ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇੰਨਾ ਉਹਨਾਂ ਦੇ ਵਿੱਚ ਉਤਸ਼ਾਹ ਆ ਤੇ ਇਹ ਮੇਲਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਆ ਜੀ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਹਰ ਸਾਲ ਇਹ ਮੇਲਾ ਵੱਧਦਾ ਆ, ਹਰ ਸਾਲ ਇਹ ਮੇਲਾ ਵੱਧਦਾ ਜੀ।
ਬਾਬਾ ਜੀ, ਅਹ ਅੱਜ ਜਿਹੜਾ ਮੇਲਾ ਲੱਗ ਰਿਹਾ ਅੱਜ, ਅੱਛਾ ਜੀ, ਇੱਕ ਕਿੰਨਵਾਂ ਮੇਲਾ ਵਾ ਤੇ ਜਿਹੜੀ ਛਿੰਝ ਵੀ ਲਾ- ਛਿੰਝ ਦਾ ਵੀ ਅੱਜ ਹੈਗਾ ਕਾਰਜਕ੍ਰਮ, ਉਹ ਵੀ ਕਿੰਨਵਾਂ ਦੀ ਛਿੰਝ ਹੈਗੀ, ਇਹਦੇ ਬਾਰੇ ਥੋੜ੍ਹਾ ਜਿਹਾ
ਇਹ ਜੀ ਸਾਡੇ ਮੇਰੇ ਬਜ਼ੁਰਗਾਂ ਨੇ ਸ਼ੁਰੂ ਕੀਤੀ ਸੀਗੀ ਮੇਲਾ ਤੇ ਦੋ ਹਜ਼ਾਰ ਨੌਂ ਚੋਂ ਗੱਦੀ ਛੱਡ ਗਏ ਸੀਗੇ। ਉਸ ਤੋਂ ਬਾਅਦ ਆ ਸੇਵਾ ਦੀ ਡਿਊਟੀ ਦਾਸ ਦੀ ਲੱਗੀ ਸੀਗੀ। ਉਸ ਤੋਂ ਬਾਅਦ ਆ ਮੇਲਾ ਕਰਵਾ ਰਹੇ ਜੀ ਅਸੀਂ।
ਕਿਹੜੇ ਕਿਹੜੇ ਗੋਤ ਦੇ ਆ?
ਇਹ ਜਠੇਰੇ ਗੋਤ ਸਹੋਤਾ ਪਰਿਵਾਰ ਹੈ ਜੀ।
ਕਿਹੜੇ ਮਹੀਨੇ ਦੇ ਕਿਹੜੇ ਸਾਲ ਮੇਲਾ?
ਇਹ ਹਰ ਸਾਲ ਮੇਲਾ ਚੇਤ ਦੀ ਮੱਸਿਆ ਨੂੰ ਕਰਵਾਇਆ ਜਾਂਦਾ ਜੀ।
ਇੱਥੇ ਸੰਗਤਾਂ ਮੈਂ ਵੇਖੀਆਂ ਬੜੀਆਂ ਹੁੰਮ ਹੁਮਾ ਕੇ ਅੱਜ ਆਈਆਂ ਹੋਈਆਂ ਵਾ, ਤੇ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੈ?
ਹਾਂਜੀ ਹਾਂਜੀ। ਸੰਗਤਾਂ ਲਈ ਜੀ ਬਹੁਤ ਪ੍ਰਬੰਧ ਹੁੰਦੇ ਆ, ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਆ। ਨਾਲ ਤੁਸੀਂ ਦੇਖਿਆ ਹੋਣਾ ਇੱਕ ਮੈਡੀਕਲ ਕੈਂਪ ਲੱਗਾ ਪਿਆ ਆ, ਉਹਦੇ ਵਿੱਚ ਦਵਾਈਆਂ ਫ੍ਰੀ ਆ, ਪਾਣੀ ਦਾ ਅਰੇਂਜਮੈਂਟ, ਸਾਰਾ ਅਰੇਂਜਮੈਂਟ ਆ ਜੀ। ਸਵੇਰ ਤੋਂ ਲੰਗਰ ਪ੍ਰਸ਼ਾਦੇ ਚੱਲਦੇ ਆ ਜੀ।
ਅੱਛਾ, ਅਹ ਮੇਲੇ 'ਚ ਐਨ ਆਰ ਆਈ ਭਰਾਵਾਂ ਦਾ ਵੀ ਸਹਿਯੋਗ?
ਬਹੁਤ ਜ਼ਿਆਦਾ ਸਹਿਯੋਗ ਆ ਜੀ। ਸਾਰੀਆਂ ਕੰਟਰੀਆਂ ਦੇ ਵਿੱਚੋਂ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਆ ਜੀ।
ਬਾਬਾ ਜੀ, ਤੁਹਾਡੇ ਵੱਲੋਂ ਅਸੀਂ ਚਾਹੁੰਦੇ ਕਿ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੋਈ ਨਾ ਕੋਈ ਸੰਦੇਸ਼ ਦਿਓ।
ਬਸ ਇਹੋ ਹੀ ਆ ਜੀ, ਆਪਣੇ ਮਾਪੇ ਦੀ ਸੇਵਾ ਕਰੋ, ਜਠੇਰਿਆਂ ਵੱਡ ਵਡੇਰਿਆਂ ਦੀ ਸੇਵਾ ਕਰੋ ਜੀ, ਵੱਡੇ ਵਡੇਰਿਆਂ ਦੀ, ਆਪਣੇ ਗੁਰੂਆਂ ਪੀਰਾਂ ਦੀ ਸੇਵਾ ਕਰੋ, ਨਸ਼ਿਆਂ ਤੋਂ ਦੂਰ ਰਹੋ।
ਸਾਡੇ ਚੈਨਲ ਹਾਂ, ਸਾਡੇ ਚੈਨਲ ਰਾਹੀਂ ਨਾ ਤੁਹਾਨੂੰ ਦੇਸ਼ ਦੇ ਵੀ ਤੇ ਵਿਦੇਸ਼ਾਂ 'ਚ ਵੀ ਦੇਖ ਰਹੇ ਆ ਲੋਕੀ, ਕੀ ਕਹਿਣਾ ਚਾਹੋਗੇ?
ਕਿਆ ਬਾਤ। ਮੈਂ ਸਾਰੀਆਂ ਸੰਗਤਾਂ ਨੂੰ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਜੀ ਤੇ ਬਹੁਤ ਖੁਸ਼ੀ ਆ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਆ ਜਿਹੜੇ ਸਾਨੂੰ ਦੇਖ ਰਹੇ ਆ ਤੇ ਬਹੁਤ ਬਹੁਤ ਵਧਾਈਆਂ ਮੇਲੇ ਦੀਆਂ।
ਠੀਕ ਹੈ, ਬਹੁਤ ਬਹੁਤ ਧੰਨਵਾਦ।